ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਮੱਝਾਂ ਦਿਖਾਊਂਗਾ। ਦੋਵੇਂ ਮੱਝਾਂ ਇਹ ਦੋਸਤੋ ਸਾਹਮਣੇ ਸਕਰੀਨ ਤੇ ਜਿਹੜੀ ਦਿਖ ਰਹੀਆਂ ਇਹ ਗੱਭਣ ਆ, ਤੇ ਇੱਕ ਜਿਹੜੀ ਮੱਝ ਆ ਦੋਸਤੋ, ਇਹਨੂੰ ਤਕਰੀਬਨ ਡੇਢ ਤੋਂ ਪੌਣੇ ਦੋ ਮਹੀਨੇ ਹੋ ਗਏ ਟੀਕਾ ਭਰੇ ਨੂੰ, ਪਰ ਅਜੇ ਚੈੱਕ ਪਾਸ ਨਹੀਂ ਗੀ। ਡਿਟੇਲ ਆਪਾਂ ਇਹਦੀ ਵੀਰ ਤੋਂ ਪੁੱਛ ਲਾਂਗੇ। ਉਸ ਤੋਂ ਅੱਗੇ ਦੋਸਤੋ ਇੱਕ ਇਹ ਗਾਂ ਵੀਰ ਦੇ ਕੋਲ ਜਿਹੜੀ ਬਿਲਕੁਲ ਤਾਜ਼ੀ ਸੱਜਰ ਸੂਈ ਹੈ, ਚੰਗੇ ਕੱਦ ਕਾਠ ਵਾਲੀ ਤੇ ਚੰਗਾ ਦੋਸਤੋ ਨੇ ਅਡਰ ਕੁਆਲਿਟੀ ਤਿਆਰ ਕੀਤੀ ਹੈ। ਦੋ ਗਾਵਾਂ ਦੋਸਤੋ ਵੀਰ ਦੇ ਕੋਲ ਇੱਧਰ ਹੋਰ ਵੀ ਹੈ, ਉਹ ਵੀ ਆਪਾਂ ਵੀਰ ਤੋਂ ਪੁੱਛ ਕੇ ਦੋਸਤੋ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ, ਨਰਖ ਪਰਖ ਜਿਹੜੀ ਕਰਨੀ ਆ ਤੁਸੀਂ ਆਪ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਹੈ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਤਸੱਲੀ ਦੋਸਤੋ ਪਸ਼ੂ ਖਰੀਦਣ ਲੱਗੇ ਆਪਣੀ ਜ਼ਰੂਰ ਕਰ ਲਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਦੋਸਤੋ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਉਹਨਾਂ ਵੀਰਾਂ ਨੂੰ ਬੇਨਤੀ ਜਿਨ੍ਹਾਂ ਵੀਰਾਂ ਨੇ YouTube channel ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, YouTube channel ਨੂੰ ਦੋਸਤੋ ਸਬਸਕ੍ਰਾਈਬ ਕਰੋ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਅਸੀਂ ਜਿੰਨੀਆਂ ਵੀ ਦੋਸਤੋ ਨਵੀਂ ਵੀਡੀਓ ਪਾਈ ਉਹਦਾ ਅਪਡੇਟ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਕਿਰਪਾ ਬਾਬੇ ਨਾਨਕ ਦੀ ਜੀ।
ਸ਼ੁਕਰੀਆ ਜੀ। ਵਾਹਵਾ ਦਿਨ ਵਿੱਚੋਂ ਗੈਪ ਰਹੇ।
ਉਹ ਭਾਜੀ ਇਦਾਂ ਹੀ ਮਾਲ ਆਉਂਦਾ ਵਿਕ ਜਾਂਦਾ, ਆਉਂਦਾ ਵਿਕ ਜਾਂਦਾ, ਤੇ ਮੌਕਾ ਨਹੀਂ ਮਿਲਿਆ।
ਠੀਕ ਹੈ ਜੀ। ਠੀਕ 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 ਹੈ ਜੀ।
ਹਾਂਜੀ, ਕੱਲ੍ਹ ਹੀ ਮਾਲ ਵਿਕ ਗਿਆ ਤੇ ਅੱਜ ਹੀ ਵਿਕਣ ਦਿਆ ਮਾਲ, ਮੈਂ ਕਿਹਾ ਚਲੋ ਆਪਾਂ ਪਾ ਦਈਏ ਵੀਡੀਓ।
ਅੱਛਾ, ਠੀਕ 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 ਹੈ।
ਹਾਂਜੀ,
ਅੱਛਾ ਬੋਲੋ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ।
ਐਡਰੈਸ ਭਾਜੀ ਪਿੰਡ ਹੈਗਾ ਆਪਣਾ ਲੌਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ, ਠੀਕ ਹੈ ਜੀ।
ਡੈਡੀ ਦਾ ਨਾਮ ਸਰਦਾਰ ਹਰਦੀਪ ਸਿੰਘ ਵਪਾਰੀ।
ਠੀਕ ਹੈ ਜੀ।
ਨੰਬਰ ਹੈਗਾ ਜੀ ਡੈਡੀ ਜੀ ਉਹਨਾਂ ਦਾ ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਅੱਜ ਵੀਰ ਕਿੰਨੀਆਂ ਮੱਝਾਂ ਤੇ ਕਿੰਨੀਆਂ ਗਾਵਾਂ ਆਪਣੇ ਕੋਲ?
ਭਾਜੀ, ਆਪਣੇ ਤੋਂ ਤਿੰਨ ਵੈੜਾਂ ਜੇ, ਜਿਨ੍ਹਾਂ ਦੇ ਵਿੱਚ ਦੋ ਵੈੜਾਂ ਸੂਈਆਂ ਤਾਜ਼ੀਆਂ, ਇੱਕ ਵੈੜ ਗੱਭਣਿਆ ਜੀ, ਦੋ ਮਈਆਂ ਗੱਭਣਿਆ, ਇੱਕ ਮੈਂ ਆ ਉਹਨੂੰ ਏ ਆਈ ਹੋਈ ਦੋ ਕੁ ਮਹੀਨੇ ਹੋ ਗਏ ਆ, ਉਹਦੀ ਆਪਾਂ ਗਰੰਟੀ ਨਹੀਂ ਕੋਈ ਦਿੰਦੇ, ਉਹ ਤੇ ਗਾੜੀ ਕਿਸਮਤ ਜੇ ਨਿਕਲ ਆਵੇ।
ਅੱਛਾ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਦੁੱਧ ਭਾਜੀ ਉਹਦੇ ਥੱਲੇ ਹੈਗਾ ਛੇ ਸੱਤ ਕਿਲੋ।
ਠੀਕ ਹੈ ਜੀ।
ਹਾਂਜੀ,
ਅੱਛਾ ਵੀਰ, ਸ਼ੁਰੂ ਕਰੀਏ ਇਸ ਮੱਝ ਤੋਂ ਪਹਿਲਾਂ, ਇਹ ਜਿਹੜਾ ਖੂਬਸੂਰਤ ਨਗੀਨਾ, ਕੀ ਇਹਦੀ ਡਿਟੇਲ ਹੈ?
ਇਹ ਭਾਜੀ ਦੂਜਾ ਸੂਆ ਜੇ ਝੋਟੀ, ਹਜੇ ਝੋਟੀ ਨੇ ਕੋਈ ਸੂਣ ਦਾ ਨਹੀਂ ਪਤਾ ਨਹੀਂ, ਹਫਤਾ ਮੇਰੇ ਹਿਸਾਬ ਨਾਲ ਕੱਢ ਜੇ ਝੋਟੀ।
ਅੱਛਾ ਜੀ। ਠੀਕ ਹੈ ਜੀ।
ਭਾਜੀ।
ਦੋਸਤੋ ਪੂਰੀ ਜੈਡ ਬਲੈਕ ਆ, ਥੋੜੇ ਜਿਹੇ ਪੂਛ ਵਾਈਟ ਆ ਆਪਣੀ ਥੋੜੀ ਥੱਲਿਓ।
ਉਧਰ ਦੀ ਝੋਟੀ ਜੇ ਭਾਜੀ, ਕੋਹੀ ਨੂਰ ਦਾ ਇਹਨੂੰ ਟੀਕਾ ਲੱਗਾ ਜੇ ਖਹਿਰਾ ਸਾਹਿਬ।
ਠੀਕ ਹੈ ਜੀ। ਕੱਦ ਕਾਠ ਦੋਸਤੋ ਵੇਖੋ। ਅੱਛਾ ਜੀ, ਕੋਹੇ ਨੂਰ ਦਾ ਟੀਕਾ ਲੱਗਾ।
ਹਾਂਜੀ,
ਠੀਕ ਹੈ ਜੀ। ਆਹ ਦੋਸਤੋ ਕਰੋ ਦਾ ਕੱਦ ਕਾਠ ਚੈੱਕ ਇਹਦਾ ਕਰਮਾਂ ਵਾਲੀ ਦਾ।
ਵੀਹ ਪਲੱਸ ਵਾਲੀ ਝੋਟੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਆਹ ਦੋਸਤੋ ਕਰੋ ਚੈੱਕ ਇਹਦੀ ਆਰਡਰ ਕੁਆਲਿਟੀ ਦੋਸਤੋ, ਕਰੋ ਚੈੱਕ। ਅਜੇ ਦੋਸਤੋ ਵਲ ਢਿੱਲਾਂ ਕਾਫੀ ਪਈਆਂ।
ਇਹ ਪਤਾ ਨਹੀਂ ਕੋਈ ਝੋਟੀ ਨੂੰ ਸੂਣ ਦਾ ਵੀ ਅਜੇ ਮੇਰੇ ਹਿਸਾਬ ਨਾਲ ਹਫਤਾ ਕੱਢ ਜੂ ਝੋਟੀ।
ਆਹ ਦੋਸਤੋ ਕਰ ਲਓ ਚੈੱਕ ਇਹਦੀ ਇੱਕ ਆਰਡਰ ਕੁਆਲਿਟੀ। ਠੀਕ ਹੈ ਜੀ।
ਹਾਂਜੀ,
ਇਹਨੂੰ ਵੀ ਥੋੜੀ ਜਿਹੀ ਐ ਨੂੰ ਲੰਮੀ ਤੋਰਦੀ ਹੈ, ਚਲ ਬਾਹਰ ਨੂੰ ਗਾੜੀ ਮੋਟਰਸਾਈਕਲ ਲਗਾ ਰਿਹਾ ਤੇ ਇੱਥੇ ਘੁਮਾ ਦੇ ਇੱਕ ਵਾਰੀ ਇੱਥੇ।
ਨਹੀਂ ਕੋਈ ਨਹੀਂ, ਉੱਥੋਂ ਕਮਾ ਲੈਂਦੇ ਆਪਾਂ।
ਦੋਸਤੋ ਪੂਰਾ ਕੱਦ ਕਾਠ, ਫੁੱਲ ਹੈਵੀ ਬਾਡੀ weight। ਆਹ ਕਰੋ ਚੈੱਕ ਦੀ ਆਰਡਰ ਕੁਆਲਿਟੀ, ਕਰੋ ਜੀ ਆ ਚੈੱਕ। ਆਹ ਕਰੋ ਦਰਸ਼ਨ ਦੋਸਤੋ, ਵੀਹ ਕਿਲੋ ਦੁੱਧ ਇਹ ਮੱਝ ਚਵਾਊਗੀ ਪੂਰਾ ਦੋਸਤੋ, ਫੁੱਲ ਇਹਦਾ ਹੈਵੀ ਬਾਡੀ weight ਹੈ। ਥੋੜੀ ਜਿਹੀ ਵੀ ਅੱਗੇ ਨੂੰ ਤੋਰਦੀ। ਆਹ ਦੋਸਤੋ ਕਰੋ ਦਾ ਬਾਡੀ ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰੋ ਜੀ। ਆਹ ਦੋਸਤੋ ਕਰੋ ਪੰਡਾਂ ਪਾਈ ਫਿਰਦੀ ਦੋਸਤੋ ਵੇਖੋ, ਤੇ ਥਣਾਂ ਦੀ ਦੋਸਤੋ ਦੀ ਵਿੱਥ ਵੇਖੋ, ਫੇਸ ਕੁਆਲਿਟੀ ਦੀ ਚੈੱਕ ਕਰੋ। ਇੱਥੇ ਵੀਰ ਮਾੜੀ ਜਿਹੀ ਡੱਕੀ ਨੇ।
ਅਜੇ ਮੌਸਮ ਜਿਹਾ ਖਰਾਬ ਕਰਕੇ ਮਾਲ ਨਵਾਇਆ ਵੀ ਘੱਟ ਅੱਜ।
ਹਾਂਜੀ ਹਾਂਜੀ,
ਹਾਂਜੀ,
ਲੈ ਜਾਓ ਵੀਰ ਜੀ ਬੰਦ।
ਇੱਕ ਖਹਿਰਾ ਸਾਹਿਬ ਐਚ ਐਫ ਗਾਂ ਵਾਂਗੂ ਵੀ ਜ਼ਿਆਦਾ ਚੱਡਾ ਦਾ।
ਹਾਂਜੀ ਹਾਂਜੀ, ਚੱਡਾ ਤੇ ਦੋਸਤੋ ਆਹ ਕਰੋ ਚੈੱਕ ਤੁਸੀਂ। ਅਜੇ ਇਹਨੇ ਸੂੰਦੇ ਸਮੇਂ ਤੱਕ ਦੋਸਤੋ ਇਹਦੇ ਕੋ ਇਹਨੂੰ ਬਹਿਣਾ ਮੁਸ਼ਕਲ ਹੋਣਾ ਸੂੰਦੇ ਸਮੇਂ ਤੱਕ। ਆਹ ਕਰੋ ਚੈੱਕ ਦੋਸਤੋ, ਇਹੋ ਜਿਹੇ ਨਗੀਨੇ ਬੜੀ ਤਗੜੀ ਮਿਹਨਤ ਨਾਲ ਸਾਹਮਣੇ ਆਉਂਦਾ।
ਆਹ ਵੇਖੋ ਖਹਿਰਾ ਸਾਹਿਬ, ਇੱਧਰ ਦੇਖੋ,
ਕਰੋ ਚੈੱਕ ਜੀ। ਆ ਦੋਸਤੋ ਬਿੰਦੀਆਂ ਵਾਲਾ ਹਵਾਨਾ ਕਰੋ ਚੈੱਕ। ਆਹ ਦੋਸਤੋ ਕਰੋ ਚੈੱਕ ਦੇ ਥਣਾਂ ਦੀ ਕੁਆਲਿਟੀ ਬਿਲਕੁਲ ਦੋਸਤੋ, ਥਣਾਂ ਦੀ ਵੇਖੋ ਸਪੇਸ ਬਿਲਕੁਲ A to Z ਦੋਵੇਂ।
ਵਿਰਲ ਬੜੇ ਲੱਗੇ ਖਹਿਰਾ ਸਾਹਿਬ ਝੋਟੀ ਨੂੰ। ਆ ਵੇਖੋ, ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ ਵੀ ਪੰਜ ਚਾਰ ਦਿਨ ਹਫਤਾ ਹੀ ਲੈ ਜੇ ਮੇਰੇ ਹਿਸਾਬ ਨਾਲ ਜੀ।
ਹਾਂਜੀ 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 ਹਾਂਜੀ। ਅਗਲੇ ਨਾਲ ਅਗਲਾ ਦੋਸਤੋ ਥਣ ਤੇ ਪਿਛਲੇ ਨਾਲ ਪਿਛਲਾ ਥਣ ਦੋਸਤੋ ਇਹ ਮੈਚਿੰਗ ਕਰ ਲਓ ਪੂਰੀ। ਤੇ ਸਾਈਡ ਤੋਂ ਵੀ ਦੋਸਤੋ,
ਕੋਈ ਛੋਟੀ ਨਹੀਂ ਝੋਟੀ, ਇਹ ਪੂਰੀ ਫੁੱਲ ਵੱਡੀ ਹੈ ਝੋਟੀ।
ਹਾਂਜੀ ਹਾਂ ਦੋਸਤੋ ਸਾਈਡ ਮਾੜੀ ਜਿਹੀ ਵੀ ਪਰੇ ਨੂੰ ਕਰੀ ਦੋਸਤੋ। ਆ ਗਾੜ ਵੀ ਇਹਦੀ ਕਾਫੀ ਆ, ਵੇਖੋ ਆ ਕਰੋ ਚੈੱਕ। ਆ ਦੋਸਤੋ ਕਰ ਲਓ ਚੈੱਕ। ਬਹੁਤ ਦੋਸਤੋ ਮਤਲਬ ਤਕੜੇ ਆਰਡਰ ਕੁਆਲਿਟੀ ਕਰੂ ਤਿਆਰ ਏ। ਚੰਗਾ ਦੋਸਤੋ ਦੁੱਧ ਇਹ ਚਵਾਊਗੀ। ਦੁੱਧ ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਕੇ ਤਾਂ ਦੁੱਧ ਦੋਸਤੋ ਇਹਨੇ ਵੀਹ ਕਿਲੋ ਬੜੇ ਮਜ਼ੇ ਨਾਲ ਚਵਾ ਦੇਣਾ, ਕਿਉਂਕਿ ਜਿੱਦਾਂ ਦਾ ਮੈਂ ਦਾ ਕੱਦ ਕਾਠ ਆ।
ਬਾਕੀ ਖਹਿਰਾ ਸਾਹਿਬ ਸਾਂਭ ਦੀ ਗੱਲ ਆ, ਬਾਈ ਝੋਟੀ ਪੰਜੀ ਕਿਲੋ ਦੁੱਧ ਚਵਾ ਦੇ, ਬਾਕੀ ਸਾਂਭ ਤੇ ਹੀ ਆ।
ਸਾਂਭ ਦੀ ਗੱਲ ਹੈ ਸਭ ਤੋਂ ਵੱਡੀ ਗੱਲ ਹੈ। ਹਾਂਜੀ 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 ਦੋਸਤ, ਸਭ ਤੋਂ ਵੱਡੀ ਗੱਲ ਤਾਂ ਸਾਂਭ ਦੀ ਹੈ ਵੀਰ। ਤੇ ਮੁੱਲ ਵੀਰ ਇਹਨਾਂ ਪਸ਼ੂਆਂ ਦਾ?
ਮੁੱਲ ਭਾਜੀ ਆਪਣੇ ਤੋਂ ਵੇਚਣ ਵਾਲੇ ਵੀਰ ਵੀ ਮਾਲ ਖੜਦੇ ਆ, ਸਾਰੇ ਪਸ਼ੂਆਂ ਦਾ ਮੁੱਲ ਫੋਨ ਤੇ ਹੋਊਗਾ ਜੀ।
ਹਾਂਜੀ ਹਾਂਜੀ, ਫੋਨ ਤੇ ਹੋਊਗਾ ਜੀ।
ਹਾਂਜੀ,
ਠੀਕ ਹੈ ਜੀ। ਆਹ ਦੋ ਨੰਬਰ ਬਾਰੇ ਵੀਰ ਦੱਸੀ ਇਹਦੇ ਬਾਰੇ, ਇਹਦੀ ਕੀ ਡਿਟੇਲ ਹੈ?
ਇਹ ਭਾਜੀ ਦੂਜਾ ਸੂਆ ਜੇ, ਇਹ ਝੋਟੀ ਵੀ ਹਜੇ ਦਸ ਬਾਰਾਂ ਦਿਨ ਲੈ ਜੂਗੀ।
ਅੱਛਾ ਜੀ, ਦਸ ਬਾਰਾਂ ਦਿਨਾਂ ਦੀ ਖੜਦੀ ਹੈ ਜੀ ਦੋਸਤੋ, ਕੋਈ ਸੂਣ ਦਾ ਪਤਾ ਨਹੀਂ ਇਹਨੂੰ ਵੀ, ਐ ਬਿਲਕੁਲ ਮਸਤ ਆ
ਹਾਂਜੀ, ਇਹ ਵੀ ਖਹਿਰਾ ਸਾਹਿਬ ਝੋਟੀ ਸੋਲਾਂ ਸਤਾਰਾਂ ਕਿਲੋ ਵਾਲੀ ਆ।
ਦੋਸਤੋ, ਪੂਰੀ ਜੈਡ ਬਲੈਕ।
ਇੱਕ ਵੀ ਦੋਸਤੋ ਪੂਛ ਨਹੀਂ ਵਾਈਟ, ਕੋਈ ਵੀ ਪੂਛ ਤੱਕ ਵਾਲ ਨਹੀਂ ਕੋਈ ਵਾਈਟ ਦੇਗਾ। ਅੱਛਾ ਵੀਰ ਜੀ, ਆਹ ਜਿਹੜਾ ਤੇ ਚਟਾਕ ਜਿਹਾ ਲੱਗਾ।
ਇਹ ਖੈਰਾ ਸਾਹਿਬ ਕਿਤੇ ਧੂਏ ਧਾਏ ਤੇ ਬੈਠੀ ਆ, ਉਹ ਕੋਈ ਗੱਲ ਨਹੀਂ, ਉਹਦੀ ਗਾਰੰਟੀ ਹੋਊ ਆਪਣੀ ਕਿ ਕਿ ਧੂਏ ਧਾਏ ਤੇ ਬੈਠੀ ਝੋਟੀ।
ਅੱਛਾ ਜੀ, ਅੱਛਾ, ਠੀਕ ਠੀਕ ਠੀਕ, ਬਿਲਕੁਲ। ਹਾਂਜੀ ਰਾਜੀ ਹਾਂਜੀ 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 ਹਾਂਜੀ। ਆਹ ਦੋਸਤੋ ਕਰੋ ਚੈੱਕ, ਪੂਰੀ Z black, A to Z black ਪੂਰੀ। ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਅੱਛਾ ਵੀਰ, ਇਹਨੇ ਕਿੰਨਾ ਕੁ ਦੁੱਧ ਚਵਾਇਆ ਪਹਿਲੇ ਸੂਏ, ਕੋਈ ਪਤਾ ਕੀਤਾ ਤਾਂ?
ਇਹ ਝੋਟੀ ਭਾਜੀ ਪਹਿਲੇ ਸੂਏ ਪੰਦਰਾਂ ਪਲੱਸ ਤੇ ਚੱਲੀ ਆ ਜੀ,
ਪੰਦਰਾਂ ਕਿਲੋ ਦੁੱਧ ਵੀਰ ਦੇ ਕਹਿਣ ਮੁਤਾਬਕ ਇਹਨੇ ਚਵਾਇਆ। ਇਹਦੀ ਥਣਾਂ ਦੀ ਕੁਆਲਿਟੀ ਚੈੱਕ ਕਰੋ ਦੋਸਤੋ।
ਇੱਕ ਵਾਰ ਨਹੀਂ ਚਿੱਟਾ।
ਹਾਂਜੀ ਹਾਂਜੀ, ਬਿਲਕੁਲ ਪੂਰੀ ਜ਼ੈਡ ਬਲੈਕ।
ਐਤਕੀ ਉਮੀਦ ਕਰਦੇ ਆ ਸੋਲਾਂ ਸਤਾਰਾਂ ਕਿਲੋ ਝੋਟੀ ਦੁੱਧ ਦਊਗੀ, ਬਾਕੀ ਪੰਦਰਾਂ ਕਿਲੋ ਵਿੱਚ ਖੈਰਾ ਸਾਹਿਬ ਦੁੱਧ ਥੋੜਾ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਹੈ ਜੀ। ਮੌਸਮ ਦੇ ਹਿਸਾਬ ਨਾਲ ਅੱਗੇ ਜਿਹੜਾ ਮੌਸਮ ਆ ਰਿਹਾ ਉਹਦੇ ਹਿਸਾਬ ਨਾਲ ਵੀ ਹੋ ਗਿਆ।
ਅਜੇ ਇਹਨੇ ਉਹਦੇ ਵਾਂਗੂ ਮੈਂ ਵੱਡੀ ਵਾਂਗੂ ਆਰਡਰ ਕੁਆਲਿਟੀ ਤਿਆਰ ਕਰਨੀ।
ਹਾਂਜੀ ਹਾਂਜੀ ਦੋਸਤੋ, ਦੋਵੇਂ ਮੱਝਾਂ ਬਹੁਤ ਸਿਰੇ ਦੀਆਂ। ਆਹ ਦੋਸਤੋ ਕਰ ਲਓ ਚੈੱਕ, ਇੱਕ ਨੂੰ ਵੇਖੀ ਦੂਜੀ ਭੁੱਲ ਜਾਂਦੀ ਹੈ। ਬਾਕੀ ਦੋਸਤੋ ਚਲੋ ਸੇਵਾ ਵਾਲਾ ਕੋਈ ਵੀਰ ਲੈ ਗਿਆ ਨਾ ਕਰਮਾਂ ਵਾਲੀ ਨੂੰ, ਤੇ ਇਹ ਦੋਸਤੋ ਬਹੁਤ ਵਧੀਆ ਦੁੱਧ ਚਵਾ ਦੇਣਗੀਆਂ। ਇਹਦੇ ਬਾਰੇ ਦੱਸੀ ਵੀਰ ਦੀ ਕੀ ਡਿਟੇਲ ਹੈ?
ਇਹ ਖੈਰਾ ਸਾਹਿਬ ਦੂਜਾ ਤੀਜਾ ਸੂਆ ਲਾ ਲਓ ਤੁਸੀਂ ਮੰਨ ਕੇ, ਸੱਤ ਕਿਲੋ ਦੁੱਧ ਜੇ ਥੱਲੇ, ਆਪਾਂ ਛੇ ਦੀ ਗਾਰੰਟੀ ਦੇਵਾਂਗੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਦੋ ਮਹੀਨੇ ਹੋ ਗਏ ਭਾਜੀ ਇਹ ਆਈ ਨਹੀਂ, ਚੈੱਕ ਪਾਸ ਨਹੀਂ ਆਇਆ ਤਾਂ ਆਪਾਂ ਝੂਠ ਮਾਰ ਕੇ ਨਹੀਂ ਵੇਚਣੀ, ਵਿਕੂਗੀ ਵਿਕ ਜੂ, ਨਹੀਂ ਤੇ ਕਰਮਾਂ ਵਾਲੀ ਸੋਈ ਨੇ ਐਵੇਂ ਆਪਾਂ ਆਖੀਏ ਕੋਈ ਚੈੱਕ ਨਹੀਂ ਹੋਈਏ।
ਅੱਛਾ, ਇਹਨੂੰ ਏ ਆਈ ਹੋਈ ਨੂੰ ਕਿੰਨਾ ਟਾਈਮ ਹੋ ਗਿਆ? ਅੱਛਾ, ਮਤਲਬ ਚੈੱਕ ਪਾਸ ਨਹੀਂ ਗਈ ਆਪਣੀ। ਠੀਕ ਹੈ ਜੀ, ਠੀਕ ਹੈ ਜੀ। ਦੋ ਮਹੀਨੇ ਦੋਸਤੋ, ਠੀਕ ਹੈ ਜੀ।
ਕੋਈ ਵੀਰ ਪੁੱਛੇ ਨਾ ਬਾਰ-ਬਾਰ ਫੋਨ ਤੇ ਭਾਜੀ ਗੱਭਣ ਆ, ਆਪਾਂ ਤਾਂ ਇਹੋ ਆਖਦੇ ਭਾਜੀ।
ਹਾਂਜੀ ਹਾਂਜੀ ਹਾਂਜੀ, ਦੋ ਮਹੀਨੇ ਦੋਸਤੋ ਇਹਨੂੰ ਟੀਕਾ ਭਰੇ ਨੂੰ ਹੋ ਗਏ ਆ, ਪਰ ਅਜੇ ਕਨਫਰਮ ਨਹੀਂ ਗੀ ਕਿਉਂਕਿ ਚੈੱਕ ਨਹੀਂ ਕਰਵਾਈ। ਇਹ ਜੇ ਵੀਰ ਕੋ ਕੱਲ੍ਹ ਹੀ ਆਈ ਹੈ। ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ ਸੱਤ ਕਿਲੋ, ਵੀਰ ਕਹਿੰਦਾ ਦੁੱਧ ਤਿਆਰ ਆ, ਪਰ ਆਪਾਂ ਦੇ ਛੇ ਦੀ ਗਾਰੰਟੀ ਦਾ ਵੀਰ ਦੇ ਦਾਂਗੇ।
ਭਾਜੀ ਦੁੱਧ ਖੈਰਾ ਸਾਹਿਬ ਤੁਸੀਂ ਯਕੀਨ ਨਹੀਂ ਕਰਨਾ, ਦੁੱਧ ਨੌ ਕਿਲੋ ਸੀ, ਜੋੜਾ ਹੀ ਆਇਆ ਸੀ।
ਅੱਛਾ ਜੀ, ਠੀਕ ਹੈ ਜੀ।
ਇਹ ਹੇਰਵਾ ਕਰੀ ਜਾਂਦੀ ਇੱਕ ਵੇਗੀ ਦੇ ਨਾਲ ਦੀ।
ਅੱਛਾ ਅੱਛਾ, ਠੀਕ ਠੀਕ।
ਹਾਂਜੀ, ਇੱਕੇ ਘਰੋਂ ਲਈਆਂ ਦੋਵੇਂ।
ਅੱਛਾ, ਇੱਕ ਇੱਕ ਘਰੋਂ ਲੈਣੇ ਨੇ। ਠੀਕ ਹੈ ਜੀ।
ਹਾਂਜੀ, ਇਹਦੀ ਆਪਣੇ ਚੈਨਲ ਤੇ ਵੀਡੀਓ ਪਈ ਜੀ, ਜੋ ਸੱਜਰੀ ਆਪਣੇ ਤੇ ਗਈ ਏ।
ਦੋਸਤੋ ਦੂਜੇ ਥਾਂ ਤੇ ਆਉਣ ਨਾਲ ਪਸ਼ੂ ਕਈ ਵਾਰ ਥੋੜ੍ਹਾ ਜਿਹਾ ਹੇਰਵਾ ਕਰ ਜਾਂਦਾ। ਠੀਕ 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 ਠੀਕ
ਆਪਣੇ ਚੈਨਲ ਤੇ ਕੋਈ ਵੀਰ ਆਖਦੇ ਵੀ ਲਿੰਕ ਸੈਂਡ ਕਰਦਾ ਵੇਖ ਸਕਦਾ ਏ।
ਠੀਕ ਹੈ ਵੀਰ ਜੀ, ਠੀਕ ਠੀਕ ਹੈ ਜੀ।
ਹਾਂਜੀ,
ਆਹ ਦੋਸਤੋ ਕਰ ਲਓ ਚੈੱਕ ਇਹਦੀ ਆਰਡਰ ਕੁਆਲਿਟੀ। ਦੁੱਧ ਸੱਤ ਕਿਲੋ ਜਿਹੜਾ ਤਿਆਰ ਹੈ। ਅੱਛਾ ਵੀਰ, ਇਹਦਾ ਮੁੱਲ ਵੀ ਫੋਨ ਤੇ ਹੋਊਗਾ?
ਇਹਦਾ ਰੇਟ ਵੀਰ ਜੀ ਹਾਂ ਨਾ ਹੀ ਆਪਾਂ ਪੰਤਾਲੀ ਹਜ਼ਾਰ ਵਿੱਚ ਛੋੜ ਹੀ ਕਰਾਂਗੇ।
ਅੱਛਾ ਜੀ, ਪੰਤਾਲੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ।
ਹਾਂਜੀ, ਜੇ ਕਿਸੇ ਵੀਰ ਨੇ ਲੈਣੀ ਆ ਉਹ ਫੋਨ ਲਾਵੇ ਮੇਰਾ ਭਰਾ ਬਾਰ-ਬਾਰ।
ਠੀਕ ਹੈ ਜੀ, ਠੀਕ ਠੀਕ।
ਹਾਂਜੀ, ਤੁਹਾਨੂੰ ਪਤਾ ਕਈ ਵੀਰ ਉਂਝ ਸਵਾਦ ਲੈਂਦੇ, ਮਤਲਬ ਕਿ ਉਹ ਕੰਮ ਚੰਗਾ ਨਹੀਂ ਲੱਗਦਾ।
ਹਾਂਜੀ ਹਾਂਜੀ। ਅੱਛਾ ਵੀਰ, ਗਾਂ ਬਾਰੇ ਦੱਸੀਏ ਕੀ ਡਿਟੇਲ ਇਹਦੀ ਗਾਂ ਦੀ?
ਇਹ ਭਾਜੀ ਦੂਜਾ ਸੂਆ ਵੱਛੀ ਜੇ,
ਅੱਛਾ ਜੀ, ਸੂਈ ਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਮਤਲਬ ਸੂਈ ਭਾਜੀ ਪਰਸੋਂ ਦੀ ਸੂਈ ਏ, ਬੋਲਾ ਵੱਛੀ ਥੱਲੇ ਬਾਰਾਂ ਕਿਲੋ ਹੋਊਗਾ ਜੇ ਕੰਡੇ ਵਾਲਾ।
ਅੱਛਾ ਜੀ, ਅੱਛਾ ਜੀ। ਇਹਦੇ ਬੱਚਾ ਕੀ ਦਿੱਤਾ ਵੀਰ ਨੇ?
ਹਾਂਜੀ, ਵੱਛਾ ਭਾਜੀ ਵੱਛਾ ਮਗਰ
ਠੀਕ ਹੈ ਜੀ। ਆਹ ਦੋਸਤੋ ਬੱਚਾ ਦਿੱਤਾ ਨੇ ਤੇ ਦੁੱਧ ਜਿਹੜਾ ਵੀਰ ਕਹਿੰਦਾ ਵੀ ਕੰਡੇ ਵਾਲਾ ਬਾਰਾਂ ਕਿਲੋ ਵੀਰ।
ਭਾਜੀ ਬੋਲਾ ਹੀ ਆ ਵੱਛੀ, ਸੋਲਾਂ ਸਤਾਰਾਂ ਕਿਲੋ ਦੁੱਧ ਨਾ ਦਿੱਤਾ ਤੇ ਇਹਨੇ ਫਿਰ ਕਿੰਨੇ ਦੇਣਾ।
ਆਹ ਦੋਸਤੋ ਕਰ ਲਓ ਚੈੱਕ ਦੀ ਆਰਡਰ ਕੁਆਲਿਟੀ, ਥਣਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ ਗਾਂ ਦੀ।
ਸਭ ਤੋਂ ਮੇਨ ਗੱਲ ਖੈਰਾ ਸਾਹਿਬ ਵੱਛੀ ਦੇ ਥਣ, ਥਣ ਥਣ ਬਹੁਤ ਵਧੀਆ ਵੱਛੀ ਦਾ, ਠੰਡੀ ਸੀਲ ਪੂਰੀ ਫੁੱਲ ਜੀ।
ਆਹ ਦੋਸਤੋ ਇਹਦੀ ਆਹ ਗਾੜ ਚੈੱਕ ਕਰੋ, ਆਹ ਕਰੋ ਦੋਸਤੋ, ਮੈਂ ਇੰਨੀਆਂ ਗਾਵਾਂ ਵੇਖੀਆਂ ਪਰ ਇੰਨੀ ਗਾੜ ਕਿਸੇ ਗਾਂ ਦੀ ਨਹੀਂ ਹੁੰਦੀ। ਆਹ ਦੋਸਤੋ ਤਾਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦਾ।
ਲੰਬੀ ਤੋਰ ਦਿੰਦੇ ਆਪਾਂ ਇੱਧਰ ਨੂੰ।
ਹਾਂਜੀ ਹਾਂਜੀ,
ਪੋਲੀ ਖੈਰਾ ਸਾਹਿਬ ਇੱਕ ਨੰਬਰ ਉਹ ਚੋਣ ਚਾਣ ਵੱਛੀ,
ਠੀਕ ਹੈ ਜੀ। ਦੋਸਤੋ ਪਛਾੜ ਵੀ ਤੇ ਗਾੜ ਵੀ ਦੋਸਤੋ ਐ ਬਰਾਬਰ ਦੀ ਇਹਦੀ।
ਇਹ ਕਦੇ ਕਰਨ ਮੜੀ
ਇਹਦੀ ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਵਧੀਆ ਦੋਸਤੋ ਥਣ, ਮੁੱਠੀ ਵਾਲਾ ਥਣ ਲੱਗਾ, ਨਿੱਗਰ ਹਵਾਨੇ ਦੀ। ਮੋੜਲਾ ਵੀਰ।
ਬਹੁਤ ਪਿਆਰੀ ਵੱਛੀ।
ਦੋਸਤੋ। ਜਿੰਨਾ ਗਾਂ ਦਾ ਕੱਦ ਆ ਉਨਾ ਹੀ ਦੋਸਤੋ ਗਾਂ ਥੱਲੇ ਆਰਡਰ ਤਿਆਰ ਹੈ। ਆਹ ਕਰੋ ਚੈੱਕ ਜੀ, ਆਹ ਕਰੋ ਚੈੱਕ ਦੋਸਤੋ, ਇਹਦੇ ਥਣਾ ਥਣਾ ਦੀ ਕੁਆਲਿਟੀ ਤੋਂ ਥਣ ਦੋਸਤੋ ਬੜਾ ਲਾਜਵਾਬ ਲੱਗਾ ਨੂੰ। ਆਹ ਕਰੋ ਜੀ ਚੈੱਕ, ਮੁੱਠੀ ਵਾਲਾ ਥਣ ਦੋਸਤੋ ਵਧੀਆ ਇੱਕ ਨੰਬਰ ਦੀ ਚੁਆਈ ਵਾਲਾ ਥਣ ਤੇ ਪੂਰੇ ਨਿੱਗਰ ਹਵਾਨੇ ਦੀ।
ਮੈਂ ਫੇਸਬੁੱਕ ਚੈੱਕ ਕਰਾ ਦੋ, ਵੱਛੀ ਬੋਦੀ ਵਾਲੀ ਵੱਛੀ ਆ।
ਆਹ ਦੋਸਤੋ ਕਰ ਲਓ ਚੈੱਕ। ਅੱਛਾ ਵੀਰ, ਮੁੱਲ ਇਹਦਾ ਵੀ ਫੋਨ ਤੇ ਹੋਊਗਾ?
ਇਹਦਾ ਭਾਜੀ ਫੋਨ ਤੇ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਉਧਰਲੇ ਬਾਰੇ ਦੱਸੀ ਵੀਰ, ਉਹਨਾਂ ਗਾਵਾਂ ਬਾਰੇ। ਅੱਛਾ ਜੀ, ਦੂਜਾ ਸੂਆ।
ਮਗਰ ਵੱਛੀ ਜੇ ਦੀ ਅੱਜ ਪੰਜ ਦਿਨ ਹੋ ਗਏ ਸੂਈ ਨੂੰ, ਦਸ ਗਿਆਰਾਂ ਕਿਲੋ ਤਿਆਰ ਹੋਊਗਾ ਜੀ।
ਅੱਛਾ ਜੀ, ਅੱਛਾ ਜੀ, ਹੁਣ ਜਿਹੜਾ ਦੁੱਧ ਦਸ ਗਿਆਰਾਂ ਕਿਲੋ ਤਿਆਰ ਹੈ।
ਹਾਂਜੀ,
ਠੀਕ ਹੈ ਜੀ। ਆਹ ਦੋਸਤੋ ਵੱਛੀ ਬੜੀ ਪਿਆਰੀ ਦਿੱਤੀ ਨੇ, ਆਹ ਕਰੋ ਚੈੱਕ ਵੱਛੀ ਦੀ। ਦੂਜਾ ਸੂਆ ਦੋਸਤੋ ਸੂਈ ਆ, ਦਸ ਦਿਨ ਹੋ ਗਏ ਵੀਰ ਸੂਈ ਨੂੰ?
ਇਹ ਦਸ ਗਿਆਰਾਂ ਕਿਲੋ ਦੁੱਧ ਹੈ, ਪੰਜ ਛੇ ਦਿਨ ਹੋ ਗਏ ਸੂਈ ਨੂੰ।
ਅੱਛਾ, ਪੰਜ ਛੇ ਦਿਨ ਸੂਈ ਨੂੰ ਹੋ ਗਏ, ਦਸ ਗਿਆਰਾਂ ਕਿਲੋ ਦੁੱਧ ਜਿਹੜਾ ਤਿਆਰ ਹੈ ਚੰਗਾ।
ਹਾਂਜੀ। ਆਹ ਖੈਰਾ ਸਾਹਿਬ ਮਗਰ ਮਾੜੀ ਜੀ ਭਲ ਜੇ ਕੋਈ ਵੀਰੇ ਨਾ ਆਖੇ ਵੀ ਵੱਛੀ ਬੰਨਾ ਰੱਖਦੀ ਆ।
ਫੇਰ ਵੀ ਭਾਲਿਆ ਦੋਸਤੋ ਨੂੰ।
ਹਾਂਜੀ, ਭਲ ਜੇ ਵੱਛੀ ਨੂੰ।
ਹਾਂਜੀ ਹਾਂਜੀ ਦੋਸਤੋ, ਠੀਕ ਹੈ ਜੀ। ਆਹ ਦੋਸਤੋ ਕਰ ਲਓ ਚੈੱਕ ਇਹਦੇ ਥਣਾ ਥੁਣਾ ਦੀ ਕੁਆਲਿਟੀ।
ਕੋਈ ਬਾਜ਼ਾਰ ਤੇ ਨਹੀਂ ਛੱਡੀ, ਆਪਣੀ ਟਾਈਮੋ ਟਾਈਮ ਕੋਈ ਵੀਰ ਆ ਕੇ ਤਸੱਲੀ ਕਰ ਸਕਦਾ ਜੀ। ਛੇ ਵਜੇ ਸਵੇਰੇ ਚਲੇ, ਛੇ ਵਜੇ ਸ਼ਾਮ ਨੂੰ ਆ ਕੇ ਚਲੇ।
ਠੀਕ ਹੈ, ਠੀਕ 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 ਹੈ ਜੀ, ਠੀਕ ਹੈ ਜੀ।
ਹਾਂਜੀ,
ਆਹ ਦੋਸਤੋ ਕਰੋ ਚੈੱਕ ਆਰਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਬਾਕੀ ਆ ਦੋਸਤੋ ਥਣਾ ਥੁਣਾ ਦੀ ਕੁਆਲਿਟੀ, ਨੋਕ ਵਾਲਾ ਥਣ ਦੋਸਤੋ, ਮੁੱਠੀ ਵਾਲਾ ਇੱਕ ਨੰਬਰ ਦਾ ਥਣ ਦੋਸਤੋ, ਆ ਕਰੋ ਚੈੱਕ।
ਬਾਕੀ ਠੰਡੀ ਸੀਲ ਜੀ ਵੱਛੀ।
ਠੀਕ ਹੈ ਜੀ। ਬੱਚਾ ਦੋਸਤੋ ਆਨੇ ਵੱਛੀ ਬੜੀ ਪ੍ਰਿੰਟ ਵਾਲੀ ਦਿੱਤੀ ਆ, ਕਰੋ ਚੈੱਕ ਵੱਛੀ ਵੀ ਦੀ। ਅੱਛਾ, ਮੁੱਲ ਵੀਰ ਇਹਨਾਂ ਦੋਵਾਂ ਗਾਵਾਂ ਦੇ ਫੋਨ ਤੋਂ ਹੋਊਗਾ?
ਇਹ ਭਾਜੀ ਸਾਰੇ ਫੋਨ ਤੇ ਹੋਊਗਾ ਜੀ।
ਸਾਰਿਆਂ ਗਾਵਾਂ ਦਾ ਫੋਨ ਤੋਂ ਹੋਊਗਾ।
ਹਾਂਜੀ,
ਠੀਕ ਹੈ ਜੀ। ਅੱਛਾ, ਇਹਦੇ ਬਾਰੇ ਵੀ ਦੱਸੀ, ਇਹਦੀ ਕੀ ਡਿਟੇਲ ਹੈ?
ਇਹ ਭਾਜੀ ਦੂਜਾ ਸੂਆ ਜੀ ਵੱਛੀ, ਗੱਭਣ ਜੇ ਆ ਜੀ।
ਅੱਛਾ ਜੀ, ਕਿੰਨਾ ਟਾਈਮ ਕਿੰਨਾ ਟਾਈਮ ਖੜਦੀ?
ਇਹਨੇ ਭਾਜੀ ਦਸ ਬਾਰਾਂ ਦੇ ਲੈਣੇ ਆ ਜੀ।
ਦਸ ਬਾਰਾਂ ਦਿਨ ਖੜਦੀ ਹੈ ਜੀ। ਆ ਕਰੋ ਦੋਸਤੋ ਚੈੱਕ, ਦੂਜਾ ਸੂਆ ਸੂਣੀ ਹੈ, ਦਸ ਬਾਰਾਂ ਦਿਨ ਦਾ ਟਾਈਮ ਅਜੇ ਬਾਕੀ ਪਿਆ। ਸੂੰਦੇ ਸਮੇਂ ਤੱਕ ਦੋਸਤੋ ਇਹਨੇ ਆਰਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕਰਨ ਲਈ ਵਲਟ ਲਾਜੇ ਕਾਫੀ ਪਈਆਂ ਹਵਾਨੇ 'ਚ। ਅੱਛਾ ਵੀਰ,
ਨਾੜਾ ਚੈੱਕ ਕਰੋ ਵੱਛੀ ਅੱਡੇ ਆਰਡਰ ਕੁਆਲਿਟੀ ਦੀ।
ਡੱਕੀ ਮੜੀ ਵੀਰ, ਡੱਕ ਲਾ ਡੱਕ ਲਾ, ਕੋਈ ਨਹੀਂ ਬੰਨ ਹੀ ਲੈਣੀ ਤੇ ਉੱਥੇ ਬੰਨ ਹੀ ਲੈਣੀ,
ਹੋਇਆ ਕਿੱਥੇ ਜਾਣਾ ਕੱਲ
ਕਾਲ ਪੈ ਜਾਂਦਾ ਪਹੂ ਥੋੜਾ ਜਿਹਾ। ਬੰਨ ਲਾ ਵੀਰ, ਬੰਨ ਲਾ, ਕੋਈ ਨਹੀਂ ਤੇ ਬੰਨ ਲਾ, ਆਪਾਂ ਚੰਗੀ ਤਰ੍ਹਾਂ ਤਸੱਲੀ ਕਰਾਉਣੀ ਪੂਰੀ।
ਆ ਜਾਓ ਉੱਥੇ ਆ ਜਾਓ।
ਹਾਂਜੀ ਹਾਂਜੀ ਦੋਸਤੋ ਹਵਾਨੇ ਤੇ ਨਾੜਾਂ ਜਿਹੜੀਆਂ ਬਹੁਤ ਜ਼ਿਆਦੀਆਂ, ਮਿਲਕ ਵੈਨ ਵੀ ਦੋਸਤੋ ਚੰਗੀ ਮੋਟੀ ਲੱਗੀ ਨੂੰ। ਆਹ ਦੋਸਤੋ ਕਰੋ ਚੈੱਕ ਜੀ, ਮਿਲਕ ਵੈਨ ਦੋਸਤੋ ਬਹੁਤ ਮੋਟੀ ਲੱਗੀ ਹੈ ਤੇ ਆਹ ਨਾੜਾਂ ਦੋਸਤੋ ਹਵਾਨੇ ਤੇ ਬਰੀਕ ਬਰੀਕ ਤੁਹਾਨੂੰ ਦਿਖਾ ਦਿੰਦਾ, ਕੋਸ਼ਿਸ਼ ਕਰਦਾ ਦੋਸਤੋ ਤੁਹਾਨੂੰ ਦਿਖਾਉਣ ਦੀ, ਥੋੜਾ ਜਿਹਾ ਡਰਦੀ ਕਰਕੇ।
ਕੈਮਰੇ ਤੋਂ ਡਰਦੀ ਥੋੜ੍ਹੀ।
ਬਾਕੀ ਦੋਸਤੋ ਜਿਹੜਾ ਵੀਰ ਖਰੀਦਣ ਆਊਗਾ ਉਹਨੇ ਦੋਸਤੋ ਆਪ ਚੈੱਕ ਕਰ ਲੈਣੀ, ਕਿਉਂਕਿ ਤਸੱਲੀ ਦੋਸਤੋ ਵੀਰਾਂ ਨੇ ਆਪ ਕਰ ਲੈਣੀ ਹੁੰਦੀ ਹੈ। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਇਹਦਾ ਦਸ ਦਿਨ ਦਾ ਬਾਕੀ ਪਿਆ। ਉਲਟ ਬਹਿਣੀ ਵਾਲੇ ਪਾਸੇ ਦੋਸਤੋ ਤੁਹਾਨੂੰ ਦਿਖਾ ਦਿੰਦਾ, ਇਧਰਲੇ ਪਾਸੇ ਦੋਸਤੋ ਮਿਲਕ ਵੈਨ ਬਹੁਤ ਮੋਟੀ ਦਾ ਥਣ ਦੇ ਕਰ ਲਓ ਚੈੱਕ ਦੋਸਤੋ, ਨਾੜਾਂ ਜਿਹੜੀਆਂ ਬਰੀਕ ਬਰੀਕ ਹਵਾਨੇ ਦੇ। ਇਹਦੀ ਆ ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੇ ਦੀ। ਪੰਜ ਪਸ਼ੂ ਦੋਸਤੋ ਜਿਹੜੇ ਤੁਹਾਨੂੰ ਦਿਖਾਏ ਛੇ, ਆਹ ਦੋਸਤੋ ਕਰੋ ਚੈੱਕ ਮੱਝਾਂ ਇੱਕ ਦੋਸਤੋ ਮੱਝਾਂ ਤੇ ਬਾਰ-ਬਾਰ ਜੀ ਕਰਦਾ ਕਿ ਖੋਲ ਕੇ ਤੁਹਾਨੂੰ ਦਿਖਾਈ ਜਾਵਾਂ। ਆਹ ਦੋਸਤੋ ਵੇਖੋ ਜੀ, ਨਗੀਨੇ ਦੋਸਤੋ ਇਹੋ ਜਿਹੇ ਬਹੁਤ ਘੱਟ ਆਉਂਦੇ ਆ।
ਆਪਾਂ ਖਹਿਰਾ ਸਾਹਿਬ ਵਾਰ-ਵਾਰ ਬੇਨਤੀ ਕਰਦੇ, ਕੋਈ ਵੀਰ ਖਰਾਬ ਨਾ ਜੇ ਕਰੇ ਸਾਈ ਪਾ ਕੇ।
ਠੀਕ ਹੈ ਜੀ।
ਜਿੰਨੇ ਵੀਰ ਨੇ ਪਸ਼ੂ ਖਰੀਦਣਾ ਆਪਦੀ ਸਲਾਹ ਸਲਾਹ ਨਾਲ ਫੋਨ ਲਾਵੇ।
ਠੀਕ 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 ਹੈ।
ਹਾਂਜੀ, ਮੁੜ ਕੇ ਭਾਜੀ ਖਰਾਬ ਹੁੰਦਾ ਲੈਣ ਵਾਲਾ ਵੀ ਤੇ ਵੇਚਣ ਵਾਲਾ ਵੀ।
ਠੀਕ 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 ਹੈ।
ਹਾਂਜੀ, ਬਾਕੀ ਇੱਥੇ ਆਉਣ ਵੀਰ ਆਪਣੇ ਦੋ ਟਾਈਮ, ਚਾਰ ਟਾਈਮ, ਪੰਜ ਟਾਈਮ ਤਸੱਲੀ ਕਰਕੇ ਪਸ਼ੂ ਕੱਢ ਦੂੰ।
ਠੀਕ ਹੈ ਵੀਰ ਜੀ, ਠੀਕ ਠੀਕ
ਆਪਣੀ ਇੱਥੋਂ ਦੀ ਗਾਰੰਟੀ ਨਹੀਂ ਖਹਿਰਾ ਸਾਹਿਬ, ਗਾਂ ਦੀ ਨਹੀਂ ਆਪਣੀ ਕੋਈ ਗਾਰੰਟੀ।
ਠੀਕ ਠੀਕ ਹੈ ਵੀਰ ਜੀ, ਠੀਕ।
ਹਾਂਜੀ
ਗਰੰਟੀ ਵੀਰ ਆਪਣੇ ਅੱਡੇ ਦੀ, ਆਪਾਂ ਗਾਂ ਅਗਲੇ ਦੇ ਘਰ ਦੀ ਗਰੰਟੀ ਕੋਈ ਨਹੀਂ ਹੈ ਜੀ।
ਹਾਂਜੀ ਹਾਂਜੀ ਭਾਈ ਤੁਹਾਡੇ ਕੋਲ ਚਾਰ ਟਾਈਮ ਪਸ਼ੂ ਸੂਇਆ ਤਸੱਲੀ ਕਰਨ, ਗੱਬਣ ਤੇ ਥਾਣ ਵੇਖਣ।
ਇੱਥੇ ਆਪਣੀ ਹਾਂਜੀ ਤਸੱਲੀ ਕਰੋ। ਠੀਕ ਹੈ ਜੀ, ਠੀਕ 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 ਹੈ ਦੋਸਤੋ ਆਹ ਕਰੋ ਚੈੱਕ ਇੱਕ ਮੱਝਾਂ ਦੁਬਾਰਾ।
ਹਾਂਜੀ, ਇਹ ਨੀ ਆਪਾਂ ਨੇ ਕੋਈ ਆਨਲਾਈਨ ਪੈਸੇ ਪਾ ਦੇ ਤੇ ਮੈਂ ਲੱਦ ਕੇ ਗਾਂਹ ਜਾਵੇ। ਇੱਥੇ ਆਓ ਦੋ ਟਾਈਮ ਚਾਰ ਟਾਈਮ ਤੁਹਾਡੀ ਸੇਵਾ ਫੁੱਲ ਕਰਾਂਗੇ ਜੀ।
ਹਾਂਜੀ ਹਾਂਜੀ ਬਿਲਕੁਲ। ਠੀਕ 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 ਹੈ ਜੀ।
ਹਾਂਜੀ।
ਠੀਕ ਵੀਰ ਜੀ, ਵੀਰ ਨੇ ਬਹੁਤ ਵਧੀਆ ਗੱਲ ਕਹੀ ਹੈ, ਕਿਉਂਕਿ ਜਦੋਂ ਆਪਾਂ ਪਸ਼ੂ ਡੱਕ ਲੈਂਦੇ ਹਾਂ ਸਾਈ ਪਾ ਕੇ ਹਜ਼ਾਰ ਦੋ ਹਜ਼ਾਰ ਰੁਪਈਆ, ਤੇ ਮੁੜ ਕੇ ਦੋਸਤੋ ਪਸ਼ੂ ਦੁਬਾਰਾ ਵੇਚਣਾ ਔਖਾ ਹੋ ਜਾਂਦਾ, ਕਿਉਂਕਿ ਇੱਕ ਉਧਰੋਂ ਝਾਕ ਹੁੰਦੀ ਹੈ, ਇੱਕ ਉਧਰੋਂ ਪਸ਼ੂ ਵਿਕਦਾ ਨਹੀਂਗਾ, ਲਾਸ ਹੋ ਜਾਂਦਾ ਇਸ ਕੰਮ ਦੇ ਵਿੱਚ। ਤਸੱਲੀ ਦੋਸਤੋ ਆਪਣੀ ਕਰਿਆ ਕਰੋ, ਸਾਈ ਦੋਸਤੋ ਪਾਉਣ ਤੋਂ ਪਹਿਲਾਂ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।